ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ MajhaRasoi 'ਚ। ਅੱਜ ਆਪਾਂ ਬਣਾਉਣ ਲੱਗੇ ਹਾਂ ਗਾਜਰਾਂ ਦਾ ਮੁਰੱਬਾ। ਦੋ ਸੌ ਗ੍ਰਾਮ ਆਪਾਂ ਗਾਜਰਾਂ ਦਾ ਮੁਰੱਬਾ ਬਣਾਉਣ ਲੱਗੇ ਹਾਂ। ਇਹ ਥੋੜਾ ਕੀ ਬਣਾਉਣਾ, ਬਾਅਦ 'ਚ ਅਸੀਂ ਜ਼ਿਆਦਾ ਬਣਾਵਾਂਗੇ। ਇਹਦੇ ਵਾਸਤੇ ਗਾਜਰਾਂ ਆਪਾਂ ਛਿੱਲ ਕੇ ਤੇ ਰੱਖ ਲਈਆਂ, ਹੁਣ ਛੋਟੇ ਛੋਟੇ ਪੀਸ ਕਰ ਲਏ ਆਪਾਂ ਬਰੀਕ ਬਰੀਕ। ਇਹਨਾਂ ਨੂੰ ਅਸੀਂ ਪਾਣੀ ਦੇ ਵਿੱਚ ਉਬਾਲਣਾ ਨਹੀਂ ਗਾ, ਸਿੱਧੇ ਹੀ ਆਪਾਂ ਮੁਰੱਬਾ ਬਣਾਉਣਾ। ਇਸ ਤਰ੍ਹਾਂ ਪਤਲੀਆਂ ਜਿਹੀ ਕੱਟ ਲੈਣੀਆਂ। ਇਹਦਾ ਪੀਸ ਬਣਾ ਲੈਣੇ ਆ। ਇਹ ਬਿਲਕੁਲ ਕੂਲੀਆਂ ਗਾਜਰਾਂ ਨੇ, ਉਸ ਤਰ੍ਹਾਂ ਦਿਖੀਆਂ ਨੇ, ਛਿੱਲ ਕੱਢਣ ਦੀ ਵੀ ਜ਼ਰੂਰਤ ਨਹੀਂ ਹੈਗੀ ਸਮੇਂ ਦੀ। ਇਹ ਏਡੇ ਏਡੇ ਪੀਸ ਬਣਾਵਾਂਗੇ। ਗਾਜਰਾਂ ਆਪਾਂ ਕੱਟ ਦਿੱਤੀਆਂ ਸਾਰੀਆਂ, ਏਡੇ ਏਡੇ ਪੀਸ ਕੀਤੇ ਨੇ। ਹੁਣ ਇਹਦੇ ਵਿੱਚ ਆਪਾਂ ਖੰਡ ਪਾ ਦੇਣੀ ਹੈ। ਡੇਢ ਸੌ ਗ੍ਰਾਮ ਤਕਰੀਬਨ ਖੰਡ ਆਪਾਂ ਪਾਉਣ ਲੱਗੇ। ਥੋੜਾ ਜਿਹਾ ਪਾਣੀ ਪਾਵਾਂਗੇ, ਦੋ ਚਮਚੇ ਪਾਣੀ, ਬਸ ਇੰਨਾ ਕੁ ਪਾਣੀ ਪਾਉਣਾ ਆਪਾਂ। ਹੁਣ ਆਪਾਂ ਗੈਸ ਤੇ ਰੱਖ ਦੇਣਾ ਇਹਨੂੰ ਰਿੰਨਣ ਵਾਸਤੇ। ਮੀਡੀਅਮ ਗੈਸ ਤੇ ਰੱਖਾਂਗੇ। ਇਹਨੂੰ ਢੱਕ ਕੇ ਰੱਖ ਦੇਣਾ ਦੋ ਕੁ ਮਿੰਟ ਆਪਾਂ। ਇਸ ਤਰ੍ਹਾਂ ਪਲਟੇ ਦੇ ਨਾਲ ਇਹਨਾਂ ਨੂੰ ਪਰਤਾ ਲੈਣਾ ਗਾਜਰਾਂ ਨੂੰ। ਇਹ ਸਾਰੀ ਚਾਣੀ ਬਣ ਜਾਣੀ ਇਹਦੀ ਖੰਡ ਦੀ। ਇਸ ਤਰ੍ਹਾਂ ਸਾਰੀ ਸਾਡੀ ਚਾਣੀ ਬਣ ਗਈ ਹੈ। ਇਸ ਤਰ੍ਹਾਂ ਕਰਕੇ ਆਪਾਂ ਪਰਤਾਈ ਜਾਣਾ ਇਹਨਾਂ ਨੂੰ। ਇਹਨੂੰ ਆਪਾਂ ਚਾਣੀ ਦੇ ਵਿੱਚ ਪਕਾਉਣਾ, ਉਬਾਲ ਕੇ ਨਹੀਂ ਆਪਾਂ ਇਹਨਾਂ ਨੂੰ ਪਕਾਇਆ। ਇਸ ਤਰ੍ਹਾਂ ਰਿੱਝਣਗੀਆਂ ਸਾਰੀਆਂ ਹੀ।
ਮੁਰੱਬਾ ਸਾਡਾ ਬਣ ਕੇ ਤਿਆਰ ਹੋ ਗਿਆ। ਦੇਖੋ ਕਿੰਨਾ ਸੋਹਣਾ ਬਣਿਆ। ਇਹ ਮੁਰੱਬਾ ਜਿਹੜਾ ਖਰਾਬ ਨਹੀਂ ਹੋਣਾ। ਇਸ ਤਰ੍ਹਾਂ ਬਣ ਗਈ ਤਾਰ ਵਾਲਾ। ਥੋੜ੍ਹੀ ਜਿਹੀ ਨਰਮ ਵੀ ਹੋ ਜਾਣੀ ਹੈ ਜਦੋਂ ਠੰਡਾ ਹੋਇਆ। ਬਹੁਤ ਹੀ ਵਧੀਆ ਗਾਜਰਾਂ ਪੱਕੀਆਂ ਨੇ ਇਹਦੇ ਵਿੱਚ ਚਾਣੀ 'ਚ। ਇਹ ਪੀਸ ਕੱਟ ਕੇ ਆਪਾਂ ਪਾਏ ਆ ਨਾ, ਪਾਣੀ ਵਿੱਚ ਨਹੀਂ ਉਬਾਲਿਆ ਹੈਗਾ। ਜੇ ਪਾਣੀ ਵਿੱਚ ਉਬਾਲੀਏ, ਉਹ ਪਾਣੀ ਵਿੱਚ ਰਹਿ ਜਾਂਦਾ, ਭਾਵੇਂ ਜਿੰਨਾ ਮਰਜ਼ੀ ਆਪਾਂ ਰਿੰਨੀਏ। ਇਸ ਕਰਕੇ ਆਪਾਂ ਸਿੱਧੇ ਹੀ ਇਹ ਮੁਰੱਬਾ ਬਣਾਇਆ ਵਾ ਖੰਡ ਪਾ ਕੇ। ਥੋੜ੍ਹੀ ਜਿਹੀ ਚਾਣੀ ਪਤਲੀ ਹੋ ਜਾਏਗੀ ਇਹ ਬਾਅਦ ਵਿੱਚ। ਮੁਰੱਬਾ ਸਾਡਾ ਬਣ ਗਿਆ ਹੈ। ਆਹ ਵੇਖੋ, ਚਾਣੀ ਵੀ ਜੰਮ ਗਈ ਹੈ ਹੁਣ। ਇੱਕ ਦਿਨ ਇੱਕ ਦੋ ਦਿਨ ਠਹਿਰ ਕੇ ਤੇ ਪਤਲੀ ਹੋ ਜਾਂਦੀ ਬਾਅਦ 'ਚ, ਪਰ ਇਹ ਜ਼ਿਆਦਾ ਨਹੀਂ ਪਤਲੀ ਹੋਣੀ ਹੁਣ। ਬਿਲਕੁਲ ਪੱਕੀਆਂ ਗਾਜਰਾਂ ਵੇਖੋ, ਪੂਰੀਆਂ ਪੱਕ ਗਈਆਂ ਨੇ। ਇਹ ਜਲਦੀ ਖਰਾਬ ਨਹੀਂ ਹੁੰਦਾ ਐਵੇਂ ਦਾ ਮੁਰੱਬਾ। ਵੇਖੋ, ਸਾਰੀਆਂ ਪੱਕੀਆਂ ਨੇ। ਬਹੁਤ ਟੇਸਟੀ ਬਣਦਾ ਐਵੇਂ ਦਾ, ਤੁਸੀਂ ਵੀ ਬਣਾ ਕੇ ਵੇਖਿਓ, ਬਹੁਤ ਟੇਸਟੀ ਬਣਦਾ। ਤੁਸੀਂ ਵੀ ਬਣਾਓ, ਖਾਓ, ਖੁਸ਼ ਰਹੋ, ਵਸਦੇ ਰਹੋ। Thank you.